ਜ਼ਿਲ੍ਹੇ ਦੇ ਪਿੰਡ ਬਾਲਪੁਰ ਵਿਖੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਦੀ ਅਗਵਾਈ ਵਿੱਚ ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ Member_Parliament Dr-DP Vats ਅਤੇ ਸੂਬਾ ਜਨਰਲ ਸਕੱਤਰ Parminder Singh Brar ਨੇ ਸ਼ਮੂਲੀਅਤ ਕੀਤੀ। ਵਾਇਸ ਓਵਰ ਆਗੂਆਂ ਨੇ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਕਿਹਾ ਕਿ ਸਰਕਾਰ ਦੀਆਂ ਲੋਕ ਭਲਾਈ ਯੋਜਨਾਵਾਂ ਬਾਰੇ ਹਰ ਨਾਗਰਿਕ ਨੂੰ ਜਾਗਰੂਕ ਹੋਣਾ ਜ਼ਰੂਰੀ ਹੈ ਅਤੇ ਹੁਣ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਸਮਾਜ ਨੂੰ ਯੋਜਨਾਵਾਂ ਬਾਰੇ ਜਾਗਰੂਕ ਕਰੀਏ। ਉਹਨਾਂ ਦੱਸਿਆ ਕਿ ਸਰਕਾਰ ਦੀਆਂ ਬੈਂਕ ਲੋਨ ਸੰਬੰਧੀ ਯੋਜਨਾਵਾਂ ਬਾਰੇ ਪਿੰਡ ਦੀਆਂ ਔਰਤਾਂ ਨੂੰ ਜਾਗਰੂਕ ਕਰਦੇ ਹੋਏ ਉਹਨਾਂ ਕਿਹਾ ਕਿ ਸਰਕਾਰ ਦੀਆਂ ਯੋਜਨਾਵਾਂ ਦੇ ਲਾਭ ਅਤੇ ਜਾਗਰੂਕਤਾ ਨਾਲ ਔਰਤਾਂ ਖੁਦ ਦਾ ਬਹੁਤ ਵੱਡਾ ਕਾਰੋਬਾਰ ਸ਼ੁਰੂ ਕਰ ਸਕਦੀਆਂ ਹਨ।
ਸਰ, ਆਪਣਾ ਨਾਮ ਔਰ ਅਹੁਦਾ ਦੱਸ ਕੇ ਫਿਰ ਸ਼ੁਰੂ।
ਮੈਂ
ਇੱਕ ਮਿੰਟ ਜੀ, ਇੱਕ ਮਿੰਟ ਸਰ, ਰੁਕੋ ਇੱਕ ਮਿੰਟ।
ਹਾਂਜੀ।
ਮੈਂ ਜਨਰਲ DP Vats, MP ਰਾਜ ਸਭਾ।
ਅੱਜ ਕੀ ਪ੍ਰੋਗਰਾਮ ਸੀ ਜੀ?
ਅੱਜ ਪ੍ਰੋਗਰਾਮ ਸੀਗਾ ਮੋਦੀ ਜੀ ਦੀ ਗਾਰੰਟੀ, ਵਿਕਸਿਤ ਭਾਰਤ ਸੰਕਲਪ ਯਾਤਰਾ ਤੇ ਮੋਦੀ ਜੀ ਦੀ ਗਾਰੰਟੀ। ਉਹ ਬੇਸਿਕਲੀ ਜਿਹੜੀ ਸੈਂਟਰਲ ਗਵਰਨਮੈਂਟ ਤੋਂ ਸਪਾਂਸਰਡ ਸਕੀਮ ਹੈ, ਉਹਨਾਂ ਦਾ ਔਨ ਗਰਾਊਂਡ ਕੇ ਜ਼ਮੀਨੀ ਲੈਵਲ 'ਤੇ ਇੰਪਲੀਮੈਂਟੇਸ਼ਨ ਹੋ ਰਹਾ ਹੈ। ਲੋਕਾਂ ਦੀ ਸ਼ਿਕਾਇਤਾਂ ਸੁਣਨਾ, ਲੋਕਾਂ ਦੀ ਮਦਦ ਕਰਨਾ, ਉਹਨਾਂ ਨੂੰ ਫੌਰੀ ਔਨ the spot ਬਣਾ ਕੇ, ਜੈਸੇ ਉਜਵਲਾ ਸਕੀਮ ਹੈ, ਲੇਡੀਜ਼ ਨੂੰ ਕਨੈਕਸ਼ਨ ਦੇਣਾ, ਆਯੁਸ਼ਮਾਨ ਭਾਰਤ ਸਕੀਮ ਹੈ, आपके सामने ही देखा कि 50 के करीब कार्ड, आयुष्मान कार्ड बनाए गए हैं और उनमें से कुछ को वितरित भी किया गया, यानी बांटा भी गया लाभार्थियों में। इसी तरह आपके सामने और भी बहुत सी स्कीमों वालों ने वॉलंटियर किया कि मैनू इस स्कीम का फ़ायदा हुआ, मैनू इस स्कीम का फ़ायदा हुआ। इसका मतलब यही है बेसिकली कि भाई मोदी जी ने जो ਸਕੀਮਾਂ ਲਾਗੂ ਕੀਤੀ, 150 ਕੇ ਕਰੀਬ ਸਕੀਮਾਂ ਹੈ ਕਿਸਾਨਾਂ ਦੇ ਵਾਸਤੇ, ਮਹਿਲਾਵਾਂ ਦੇ ਵਾਸਤੇ, ਕੁੜੀਆਂ ਦੇ ਵਾਸਤੇ, ਗਰੀਬਾਂ ਦੇ ਵਾਸਤੇ, ਜਵਾਨਾਂ ਦੇ ਵਾਸਤੇ। ਉਹ ਸਾਰੀਆਂ ਸਕੀਮਾਂ ਜ਼ਮੀਨੀ ਸਤਰ ਤੇ ਲਾਗੂ ਹੋਣ ਔਰ ਲੋਕਾਂ ਦੀ ਸ਼ਿਕਾਇਤਾਂ ਸੁਣੀ ਜਾਏ ਤੇ ਉਹਨਾਂ ਦੀ ਔਨ the support ਸਮੱਸਿਆ ਨੂੰ ਸੁਲਝਾਇਆ ਜਾਏ।
ਠੀਕ ਹੈ ਜੀ, thank you. ਸਾਹਿਬ, ਅੱਜ
ਵਿਕਸਿਤ ਭਾਰਤ ਵਿਕਾਸ ਯਾਤਰਾ ਜਿਹੜਾ ਅੱਜ ਪਿੰਡ ਬਾਲਪੁਰ ਵਿਖੇ ਜਿਹੜੀ ਮੋਦੀ ਸਾਹਿਬ ਦੀ ਸੈਂਟਰਲ ਗਵਰਨਮੈਂਟ ਦੀ ਸਕੀਮਾਂ ਦੇ ਤਹਿਤ ਅੱਜ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਸਾਡੇ ਸ਼੍ਰੀ
ਚੁੱਪ ਕਰਾਈ, ਚੁੱਪ ਕਰਾਈ।
Vats, member Rajya Sabha, lieutenant general retired, ਸਾਡੇ ਦਰਮਿਆਨ ਪਹੁੰਚੇ ਆ ਔਰ ਲੋਕਾਂ ਨੂੰ ਸਾਰੀਆਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਗਈ ਆ। ਵੱਖਰੇ ਵੱਖਰੇ ਮਹਿਕਮਿਆਂ ਨੇ ਸਟਾਲਜ਼ ਲਾਈਆਂ ਨੇ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਆਫੀਸਰ ਸਾਹਿਬਾਨ, ਬੈਂਕਿੰਗ ਸੈਕਸ਼ਨ ਦੇ, ਸੈਕਟਰ ਦੇ, ਐਗਰੀਕਲਚਰ ਸੈਕਟਰ ਦੇ, ਡਰੋਨ ਵਗੈਰਾ ਦੀ ਪ੍ਰਦਰਸ਼ਨ ਔਰ ਸਾਰੀਆਂ ਗੱਲਾਂ ਜੋ ਮੋਦੀ ਸਾਹਿਬ ਸੋਚ ਰਹੇ ਆ ਕਿ ਪਿੰਡ ਪਿੰਡ ਤੱਕ, ਹਰ ਬੰਦੇ ਤੱਕ, ਲਾਸਟ ਬੰਦੇ ਤੱਕ ਜਿਹੜਾ ਇਹ ਗੱਲ ਪਹੁੰਚੇ, ਘਰ ਘਰ ਪਹੁੰਚੇ ਔਰ ਲੋਕ ਇਸ ਗੱਲ ਦਾ ਲਾਭ ਲੈਣ, ਉਹ ਮਨੋਰਥ ਆ ਇਸ ਗੱਲ ਦਾ। ਔਰ ਬਹੁਤ ਹੀ ਵਧੀਆ ਤਰੀਕੇ ਨਾਲ ਫੰਕਸ਼ਨ ਹੋਇਆ। ਮੈਂ ਸਾਰਿਆਂ ਦਾ ਵੀ ਇਸ ਗੱਲ ਦੀ ਵਧਾਈ ਦਿੰਦਾ ਔਰ ਸਾਰਿਆਂ ਨੂੰ ਬੇਨਤੀ ਵੀ ਕਰਾਂਗਾ ਕਿ ਸਾਰਾ ਲਿਟਰੇਚਰ ਪਿਆ ਹੈਗਾ, ਸਾਰੇ ਮਹਿਕਮੇ ਬੈਠੇ ਆ ਔਰ ਹਰ ਇੱਕ ਚੀਜ਼ ਅਵੇਲੇਬਲ ਆ। ਜਿੰਨੇ ਵੀ ਮਹਿਕਮਾ ਨੇ, ਭਾਵੇਂ ਖੇਤੀ ਦਾ ਸੈਕਟਰ ਆ, ਭਾਵੇਂ ਵਿਸ਼ਵਕਰਮਾ ਯੋਜਨਾ ਹੈ, ਕਿਸੇ ਭਾਵੇਂ ਬੇਟੀ ਪੜ੍ਹਾਓ ਬੇਟੀ ਬਚਾਓ, ਬੇਟੀ ਦੀ ਭਵਿੱਖ ਦੇ ਨਾਲ ਜੁੜੀ ਹੋਈ ਗੱਲ ਹੈ, ਸਮਾਜਿਕ ਪਰਿਵਰਤਨ ਵਾਸਤੇ ਸਹਿਯੋਗ ਆ, ਬੱਚਿਆਂ ਦੀ ਪੜ੍ਹਾਈ ਵਾਸਤੇ ਆ, ਰੁਜ਼ਗਾਰ ਵਾਸਤੇ ਲੋਨ ਨੇ, ਸਾਰੀ ਗੱਲਾਂ ਦਾ ਫਾਇਦਾ ਉਠਾਉਣਾ ਚਾਹੀਦਾ ਤਾਂ ਕਿ ਆਪਾਂ ਇਹ ਆਪਣਾ ਪੂਰਨ ਤੌਰ 'ਤੇ ਵਿਕਸਿਤ ਭਾਰਤ, ਆਪਣਾ ਇੰਡੀਪੈਂਡੈਂਟ ਭਾਰਤ ਬਣ ਸਕੇ ਔਰ ਆਪਾਂ ਜਿਹੜੀ ਦੁਨੀਆ ਦੇ ਹਾਣੀ ਹੋ ਸਕੇ।
ਠੀਕ, ਧੰਨਵਾਦ। ਨਾਮ ਦੱਸ ਕੇ ਪਹਿਲਾਂ।
ਹਾਂਜੀ, ਕੀ?
ਮੈਂ ਨਰਿੰਦਰ ਸਿੰਘ ਖਰੋੜ ਜੀ। ਤੇ ਸਰ, ਅੱਜ ਸਾਡੇ ਪਿੰਡ ਭਾਰਤੀ ਜਨਤਾ ਪਾਰਟੀ ਵੱਲੋਂ ਸਰਦਾਰ ਦੀਦਾਰ ਸਿੰਘ ਭੱਟੀ ਜੀ ਦੀ ਅਗਵਾਈ ਹੇਠ ਕੈਂਪ ਲਗਾਇਆ ਗਿਆ ਸੈਂਟਰ ਦੀਆਂ ਸਕੀਮਾਂ ਨਾਲ ਸੰਬੰਧਿਤ, ਤਾਂ ਕਿ ਉਹ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਕੱਲੀ ਕੱਲੀ ਸਕੀਮ ਲੋਕਾਂ ਦੇ ਘਰ ਤੱਕ ਉਹ ਪਹੁੰਚਾਈ ਜਾਵੇ, ਤਾਂ ਕਿ ਜਿਹੜੀਆਂ ਲੋਕਾਂ ਨੂੰ ਪਤਾ ਲੱਗੇ। ਜੇ ਕੋਈ ਸਕੀਮਾਂ ਦਾ ਪਤਾ ਹੋਊਗਾ ਤਾਂ ਬੰਦਾ ਉਹਨੂੰ ਜਾ ਕੇ ਅਪਲਾਈ ਕਰੂਗਾ। ਤੇ ਉਹਦਾ ਬੜਾ ਵਧੀਆ ਰਿਸਪੌਂਸ ਮਿਲਿਆ। ਸਾਰੇ ਮਹਿਕਮਿਆਂ ਦੇ ਉਰੇ ਆਏ ਹੋਏ ਸੀਗੇ, ਉਹਨਾਂ ਨੇ ਅਪਲਾਈ ਕੀਤਾ ਤੇ ਜਿਹੜੇ ਬੰਦੇ ਰਹਿ ਵੀ ਗਏ, ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ, ਜਿਹੜੇ ਬੰਦੇ ਨਹੀਂ ਹੋ ਪਾਇਆ, ਇੱਕ ਦੋ ਬੰਦੇ ਨਹੀਂ ਸੀਗੇ, ਵੀ ਉਹਨਾਂ ਦਾ ਅਪਲਾਈ ਕਰਕੇ ਬੁਲਾ ਕੇ ਉਹਨਾਂ ਨੂੰ ਦੁਬਾਰਾ ਅਪਲਾਈ ਕੀਤਾ ਜਾਊਗਾ। ਤੇ ਬੜਾ ਵਧੀਆ ਰਿਸਪੌਂਸ ਮਿਲਿਆ ਪਿੰਡ ਵੱਲੋਂ ਵੀ। ਤੇ ਸਾਡੇ ਪਿੰਡ ਨੂੰ ਇੱਕ ਪਾਣੀ ਕੱਲ ਘਰ ਘਰ ਤੱਕ ਪਾਣੀ ਜਿਹੜਾ ਸਕੀਮ ਹੈ ਜਿਹੜੀ ਪਹੁੰਚਾਉਣ ਦੀ, ਉਹਦੇ ਵੱਲੋਂ ਅਵਾਰਡ ਵੀ ਮਿਲਿਆ। ਸਾਨੂੰ ਬੜੀ ਖੁਸ਼ੀ ਹੋਈ। ਬਹੁਤ ਵਧੀਆ ਉਪਰਾਲਾ ਸੀ ਭੱਟੀ ਸਾਹਿਬ ਦਾ। Thank you ਜੀ।
ਹਾਂਜੀ।